ਕਾਫੀ ਸਾਡੇ ਕੋਲ ਸਾਧ ਬਾਬੇ ਜਾਂ ਹੋਰ ਜਿੰਨੇ ਕਰਪਸ਼ਨ ਸਿੱਖੀ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਜਾਂ ਜਿਸ ਤਰੀਕੇ ਨਾਲ ਕਹੀਏ ਕਿ ਸਾਨੂੰ ਸਾਡੀ ਜਿਹੜੀ ਜਦੋਜਹਿਦ ਆ ਉਹਦੇ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ, ਇਹ ਇਹ ਜਿਹੜੀਆਂ ਬਰੀਕੀਆਂ ਨੇ ਹੁਣ ਆ ਕੇ ਪਤਾ ਲੱਗਦੀਆਂ ਨੇ ਜਦੋਂ ਅਸੀਂ ਗੱਲ ਕਰਦੇ ਹਾਂ। ਕਿਉਂਕਿ ਜਦੋਂ ਜਦੋਂ ਅਸੀਂ ਆਪਣੀ ਮੂਵਮੈਂਟ ਜਿਹੜੀ ਚੱਲੀ, ਐਕਟਿਵਿਜ਼ਮ ਚੱਲਿਆ, ਖਾਲਿਸਤਾਨ ਦੀ ਜਦੋਜਹਿਦ, ਖਾਲਿਸਤਾਨ ਦੀ ਲਹਿਰ, ਜਦੋਂ ਅਸੀਂ ਉਸ ਦੇ ਉੱਤੇ ਵਰਕ ਕਰਨਾ ਸ਼ੁਰੂ ਕੀਤਾ ਨਾ ਕਿ ਸਾਡੇ ਤੋਂ ਗਲਤੀ ਕਿੱਥੇ ਹੋਈ ਹੈ, ਸਾਡਾ ਇੰਨਾ ਨੁਕਸਾਨ ਕਿਉਂ ਹੋਇਆ, ਸਾਡੀ ਲਹਿਰ ਦੇ ਵਿੱਚ ਸਿਖਰ ਤੇ ਜਾ ਕੇ ਜਾਨ ਇੱਕਦਮ ਕਿਉਂ ਖਤਮ ਹੋ ਜਾਂਦੀ ਹੈ, ਇਹ ਗੱਲਾਂ ਦੇ ਉੱਤੇ ਅਸੀਂ ਵਰਕ ਕਰਨਾ ਸ਼ੁਰੂ ਕੀਤਾ, ਕੰਮ ਕਰਨਾ ਸ਼ੁਰੂ ਕੀਤਾ। ਪਰ ਜਿਹੜੇ ਨਤੀਜੇ ਨਿਕਲੇ ਜਦੋਂ ਅਸੀਂ ਇਸ ਦੇ ਉੱਤੇ ਅਧਿਐਨ ਕੀਤਾ, ਬਹੁਤ ਖਤਰਨਾਕ ਨਤੀਜੇ ਨਿਕਲੇ। ਉਹਦੇ 'ਚ ਰੂਸ ਦਾ ਵੀ ਹੱਥ ਹੈ, ਬ੍ਰਿਟਨ ਦਾ ਵੀ ਹੱਥ ਸਾਬਤ ਹੁੰਦਾ। ਉਹਦੇ 'ਚ ਆਰ ਐਸ ਐਸ ਨਾਗਪੁਰ ਨੂੰ ਕਿਵੇਂ ਵਰਤਿਆ, ਇੰਡੀਅਨ ਏਜੰਸੀਆਂ ਨੇ ਦੁਰਵਰਤੋਂ ਕਿਵੇਂ ਕੀਤੀ ਮਸ਼ੀਨਰੀ ਦੀ, ਪੈਸਾ ਸਿੱਖਾਂ ਦੇ ਉੱਤੇ ਪਾਣੀ ਵਾਂਗੂ ਕਿਵੇਂ ਵਹਾਇਆ, ਸਿੱਖਾਂ ਨੂੰ ਕਿਵੇਂ ਮਤਲਬ ਸਰੀਰਕ ਤੌਰ ਦੇ ਉੱਤੇ ਖਤਮ ਕੀਤਾ, ਸਿੱਖਾਂ ਨੂੰ ਮਾਨਸਿਕ ਤੌਰ ਦੇ ਉੱਤੇ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਸਿੱਖਾਂ ਨੂੰ ਗੱਲ ਕੀ ਇਸ ਤਰੀਕੇ ਨਾਲ ਉਹਨਾਂ ਨੇ ਬਣਾ ਦਿੱਤਾ ਪੰਜਾਬ ਦੇ ਵਿੱਚ ਕਿ ਜੋ ਗੱਲਾਂ ਅਸੀਂ ਆਹ ਸਾਰੀਆਂ ਆਪਣੀਆਂ ਅੱਖਾਂ ਦੇ ਨਾਲ ਦੇਖੀਆਂ ਨੇ, ਇਹਨਾਂ ਬਾਰੇ ਸਰਦਾਰ ਕਪੂਰ ਸਿੰਘ ਜੀ, ਸਾਚੀ ਸਾਖੀ ਜਿਨ੍ਹਾਂ ਨੇ ਲਿਖੀ ਹੈ, ਆਈ ਸੀ ਐਸ ਆਫੀਸਰ, ਅਤੇ ਸਰਦਾਰ ਭਰਪੂਰ ਸਿੰਘ ਬਲਵੀਰ ਪੱਤਰਕਾਰ, ਜਿਨ੍ਹਾਂ ਦਾ ਮੈਂ ਇੰਟਰਵਿਊ ਵੀ ਕੀਤਾ ਸੀ। ਜਦੋਂ ਅਸੀਂ ਉਹਨਾਂ ਵੱਲ ਪਹੁੰਚਦੇ ਹਾਂ ਪਿੱਛੇ ਜੋ ਉਹ ਕਹਿ ਕੇ ਗਏ ਸੀ, ਤਾਂ ਉਹ ਗੱਲਾਂ ਪਤਾ ਲੱਗਦਾ ਕਿ ਸਾਨੂੰ ਉਹਨਾਂ ਦਾ ਦਿਮਾਗ ਕਿਵੇਂ ਕੰਮ ਕਰਦਾ ਸੀ, ਉਹ ਆਉਣ ਵਾਲੇ ਸਮੇਂ ਲਈ ਕਿਵੇਂ ਦੇਖ ਰਹੇ ਸਨ। ਸੋ ਅਸੀਂ ਉਹਨਾਂ ਦੀ ਜਿਹੜੀ ਛੱਡੀ ਹੋਈ ਗੱਲ ਹੈ, ਜਿੱਥੋਂ ਮੈਂ ਕੋਸ਼ਿਸ਼ ਕਰਦਾ ਕਿ ਉੱਥੋਂ ਗੱਲ ਨੂੰ ਅੱਗੇ ਲੈ ਕੇ ਜਾਵਾਂ, ਪਰ ਅੱਗੇ ਲੈ ਕੇ ਕਿੱਥੇ ਤੱਕ ਜਾਣੀ ਹੈ ਅਸੀਂ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਆਜ਼ਾਦੀ ਹਾਸਲ ਕਰ ਲੈਣੀ ਹੈ। ਅਸੀਂ ਤਾਂ ਖਾਲਿਸਤਾਨ ਦੇ ਨੇੜੇ ਪਹੁੰਚੇ ਹੋਏ ਹਾਂ ਬਹੁਤ ਆਪਣੇ। ਤੇ ਦੂਜੀ ਗੱਲ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਸਿੱਖ ਕਿਵੇਂ ਦੇ ਵੀ ਨੇ, ਕੋਈ ਕਿੰਨੀਆਂ ਵੀ ਜਥੇਬੰਦੀਆਂ ਦੇ ਵਿੱਚ ਵੰਡੇ ਹੋਏ ਨੇ, ਉਹਨਾਂ ਤੱਕ ਜਿੱਥੇ ਵੀ ਤੁਹਾਡੀ ਗੱਲਬਾਤ ਹੁੰਦੀ ਹੈ ਉਹਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰੋ ਵੀ ਸਾਡੇ ਕੋਲ ਹੋਰ ਕੋਈ ਰਾਹ ਨਹੀਂ, ਅਸੀਂ ਤਾਂ ਨਹੀਂ ਗੱਲ ਕਰਦੇ ਤੁਹਾਡੇ ਨਾਲ ਖਾਲਿਸਤਾਨ ਤੋਂ ਬਿਨਾਂ। ਸੋ ਇਸ ਗੱਲ ਦੇ ਲਈ ਅਸੀਂ ਇੱਕ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਬਣਾਇਆ ਹੈ, ਉਸ ਨੂੰ ਅਸੀਂ ਆਪਣੇ ਤਰੀਕੇ ਨਾਲ ਲਾਗੂ ਵੀ ਕੀਤਾ। ਸਾਡੇ ਬਜ਼ੁਰਗ ਨੇ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਧਰ ਗਏ ਵੀ ਨੇ ਤੇ ਹਾਲੇ ਉਹਨਾਂ ਦਾ ਮੁਹਾਨ ਉੱਧਰ ਨੂੰ ਹੈ। ਇਹ ਦੋ ਤਿੰਨ ਸਾਲਾਂ ਦੇ ਵਿੱਚ ਬਜ਼ੁਰਗ ਨੇ ਸਾਰੇ ਉੱਥੇ ਪੰਜਾਬ ਪਹੁੰਚ ਜਾਣਗੇ, ਪਰ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਅਸੀਂ ਉੱਥੇ ਆਪਣੀ ਧਰਤੀ ਖਾਲੀ ਕਰਵਾਉਣੀ ਹੈ ਬ੍ਰਾਹਮਣ ਤੋਂ। ਅਸੀਂ ਇੰਡੀਅਨ ਸਟੇਟ ਕੋਲੋਂ ਆਪਣੀ ਧਰਤੀ ਖਾਲੀ ਕਰਵਾਉਣੀ ਹੈ, ਹਰ ਹਾਲ 'ਚ ਕਰਵਾਉਣੀ ਹੈ।